ਇਹ ਮੇਰੇ ਕੋਲ ਧੂਰਕੋਟ ਸਕੂਟਰ ਤੇ ਚਲੇ ਗਏ ਬਾਈ Major Rajasthani ਤੇ ਇਹਨਾਂ ਦਾ ਭਾਣਜਾ ਨਾਗਰ।
ਅੱਛਾ।
ਚੇਤਕ ਸਕੂਟਰ ਤੇ ਕੰਪਨੀ ਨੇ ਦਿੱਤਾ ਸੀ, ਸਟਿੱਪਣੀ ਤੇ ਲਿਖਿਆ ਹੁੰਦਾ ਕਾਰ ਰੀਵਰਾਂ ਵਾਲੀ ਕਸਰ ਦੇ ਮਸ਼ਹੂਰ ਗਾਇਕ Major Rajasthani.
ਹੂੰ। ਅੱਛਾ।
ਮੇਰੇ ਹਾਲਾਤ ਘਰ ਦੇ ਬਹੁਤ ਡਾਊਨ ਸੀ ਉਸ ਵੇਲੇ, ਬਹੁਤ ਜ਼ਿਆਦਾ ਡਾਊਨ ਸੀ, ਖੁਦਕੁਸ਼ੀ ਤੱਕ ਆਏ ਪਏ ਸੀਗੇ।
ਉਸ ਵੇਲੇ। ਹੂੰ।
ਇਹ ਮੇਰੇ ਕੋਲੇ ਗਏ, ਇਹਨਾਂ ਨੇ ਮੇਰੇ ਘਰ ਦੇ ਹਾਲਾਤ ਜੇ ਦੇਖੇ, ਕਹਿੰਦਾ ਬਾਈ ਪ੍ਰੋਗਰਾਮ ਲਵਾ ਕੇ ਆ 8।
ਹੂੰ।
ਬੱਚੇ ਛੋਟੇ ਸੀ, ਮੈਂ ਘਰ ਵਾਲੀ ਨੂੰ ਕਿਹਾ ਮੈਂ 8 ਅਖਾੜੇ ਲਵਾ ਕੇ ਆਉਣਾ।
ਹੂੰ।
ਮੈਂ ਕੱਪੜੇ ਜੇ ਪ੍ਰੈਸ ਕਰਨ ਲੱਗਿਆ, ਉਹ ਕਹਿੰਦਾ ਉੱਥੇ ਹੀ ਹੋਊ, ਕਹਿੰਦਾ ਪਾ ਲੈ ਬੈਗ 'ਚ ਪਾ ਲੈ ਬਾਈ ਮੈਨੂੰ।
ਹੂੰ।
ਕਹਿੰਦਾ ਸਕੂਟਰ ਤੇ ਬੈਠੇ ਤੁਰਨ ਲੱਗਿਆ ਉਹਨਾਂ, ਮੇਰੇ ਘਰ ਵਾਲੀ ਕਹਿੰਦੀ ਬਾਈ ਜੀ, ਹਾਂ, ਕਹਿੰਦੀ ਇਹ 250 ਰੁਪਇਆ ਲੈਂਦੇ ਹੁੰਦੇ ਆ ਅਖਾੜੇ ਦਾ, ਇੰਨੇ ਹਾਲਾਤ ਮਾੜੇ ਸੀ।
ਅੱਛਾ। ਉਦੋਂ ਕਹਿ
ਕਹਿੰਦਾ ਭੈਣੇ 400 ਦੇਊਂ ਤੂੰ ਭੇਜ ਕਰਾ।
ਠੀਕ ਹੈ।
ਮੈਂ 8 ਅਖਾੜੇ ਲਾਏ, ਕਿਰਪਾ ਪ੍ਰਮਾਤਮਾ ਦੀ ਹੋਈ ਹੈ।
ਹੂੰ।
ਸਾਰੇ ਹੁਣ ਮੈਨੂੰ ਕਮੈਂਟਾਂ 'ਚ ਗੱਪ ਕਹਿਣਗੇ, ਸੱਚ ਹੈ, ਤੁਹਾਨੂੰ ਮੇਰਾ ਚਿਹਰਾ ਹੀ ਦੱਸੀ ਜਾਂਦਾ।
ਹਾਂ ਹਾਂ ਜੀ ਜੀ।
ਮੈਂ 8 ਅਖਾੜੇ ਲਾਏ, 38 ਬੁੱਕ ਹੋ ਗਏ।
ਅੱਛਾ ਜੀ।
ਚਲੋ ਕਿ ਸਾਡਾ ਕੋਈ ਦਫ਼ਤਰ ਨਹੀਂ ਸੀ ਉਸ ਵੇਲੇ।
ਉਸ ਵੇਲੇ। ਠੀਕ ਹੈ।
38 ਬੁੱਕ ਹੋ ਗਏ। ਮੈਂ 8 ਅਖਾੜੇ ਲਾ ਕੇ, ਮੈਂ ਭਦੌੜ ਸੀ ਉਦੋਂ, ਹੱਥ 'ਚ ਬੰਨੇ ਬਾਈ ਨੂੰ, ਮੈਂ ਬਾਈ ਜੀ ਮੇਰੇ ਲਈ ਕੀ ਹੁਕਮ ਹੈ?
ਹੂੰ।
ਕਹਿੰਦਾ ਕਾਹਦਾ ਹੁਕਮ? ਮੈਂ ਕਿਹਾ ਵੀ ਮੈਂ ਤੁਸੀਂ 8 ਅਖਾੜੇ ਲਾਉਣ ਨੂੰ ਲਿਆਂਦਾ ਸੀ।
ਹੂੰ।
ਕਹਿੰਦਾ ਯਾਰ ਤੂੰ ਆਪਾਂ ਇਕੱਠੇ ਚੱਲਾਂਗੇ ਇੱਥੇ ਹੀ। ਮੈਂ ਚਲ ਫਿਰ ਮੈਂ ਬੱਚਿਆਂ ਨੂੰ ਮਿਲਿਆ। ਮੈਂ ਕਹਿੰਦਾ ਹਾਂ। ਬਾਈ ਜੀ ਨੇ ਮੈਨੂੰ 10,000 ਰੁਪਇਆ ਦਿੱਤਾ, ਮੇਜਰ ਬਾਈ ਨੇ।
ਮੇਜਰ ਬਾਈ ਹੋਰਾਂ ਨੇ।
ਸ਼ਾਮ ਨੂੰ ਮੈਨੂੰ ਸਕੂਟਰ ਦਿੱਤਾ, 100 ਰੁਪਇਆ ਉੱਤੇ ਦਿੱਤਾ, 50 ਦਾ ਕਹਿੰਦਾ ਪੈਟਰੋਲ ਪਵਾ ਲਈ, 50 ਕੋਲੇ ਜੇਬ 'ਚ ਰੱਖ ਲਈ, ਪੈਂਚਰ ਲਵਾਉਣਾ ਹੋ ਜਾਂਦਾ ਕਈ ਵਾਰੀ, 10 ਰੁਪਏ ਦਾ ਪੈਂਚਰ ਲੱਗਦਾ ਹੁੰਦਾ ਉਦੋਂ। ਮੈਂ ਘਰੇ ਆਇਆ, ਘਰ ਆ ਕੇ ਮੈਂ ਘਰ ਵਾਲੀ ਨੂੰ 10,000 ਰੁਪਇਆ ਫੜਾਤਾ।
ਹਾਂ।
ਮੇਰੇ ਘਰ ਵਾਲੀ ਨੇ ਪੈਸੇ ਤਾਂ ਫੜ ਲਏ ਜੀ।
ਹੂੰ।
ਉਧਰੋਂ ਮੈਂ ਸਕੂਟਰ ਦੀ ਕਿੱਕ ਮਾਰ ਲਈ ਸਵੇਰੇ, ਉਧਰੋਂ ਉਹਨੇ ਫੋਨ ਕਰ ਲਿਆ। ਉਦੋਂ 95 ਜੇ ਲਾ ਕੇ ਨੰਬਰ ਲੱਗਦਾ ਹੁੰਦਾ, 95 ਲਾ ਕੇ ਕੋਡ ਲਾ ਕੇ, ਉਹ ਬਾਈ ਨੇ ਚੱਕ ਲਿਆ।
ਹਾਂ ਹਾਂ ਹਾਂ। ਅੱਛਾ।
ਕਹਿੰਦੀ ਬਾਈ ਜੀ ਮੈਂ ਬਾਈ Major Rajasthani ਨਾਲ ਗੱਲ ਕਰਨੀ ਆ। ਕਹਿੰਦਾ ਮੈਂ ਆਪਣੇ ਮੇਜਰ ਹੀ ਬੋਲਦਾ।
ਹੂੰ
ਕਹਿੰਦੀ ਮੈਂ ਧੂਰਕੋਟੋਂ ਬੋਲਦੀ ਹਾਂ, ਤੁਹਾਡੇ ਸੈਕਟਰੀ ਦੀ ਮੈਸੇਜ ਬੋਲਦੀ ਹਾਂ, ਤੁਸੀਂ ਉਹਨਾਂ ਨੂੰ ਪੈਸੇ ਕਿੰਨੇ ਦਿੱਤੇ ਆ?
ਹੂੰ ਹੂੰ ਹੂੰ
ਕਹਿੰਦਾ ਭੈਣੇ ਕੀ ਗੱਲ? ਕਹਿੰਦੀ ਨਹੀਂ ਮੈਨੂੰ ਦੱਸੋ।
ਹੂੰ ਹੂੰ
ਕਹਿੰਦਾ ਮੈਂ 10,000 ਦਿੱਤਾ ਹੈ, ਗੁੱਟੀ ਹੈ ਨਵੇਂ ਨੋਟਾਂ ਦੀ। ਕਹਿੰਦੀ ਮੈਂ ਪਤਾ ਹੀ ਕਰਨਾ ਸੀ। ਕਹਿੰਦਾ ਕੀ ਗੱਲ, ਕੀ ਸ਼ੱਕ ਪੈ ਗਿਆ? ਕਹਿੰਦੀ ਵੀ ਸਾਡੇ ਹਾਲਾਤ ਨੇ ਮਾੜੇ, ਤੁਹਾਡੇ ਨਾਲ ਅਖਾੜੇ ਲਾ ਕੇ ਗਿਆ ਕਿਤੇ, ਸਾਡਾ ਮੇਰੇ ਘਰ ਵਾਲਾ ਕੋਈ ਗਲਤੀ ਤਾਂ ਨਹੀਂ ਕਰ ਗਿਆ ਵੀ ਚੱਕ ਚੱਕ ਚੁੱਕ ਕੇ ਨਾ ਲੈ ਗਿਆ ਹੋਵੇ।
ਹੂੰ
ਫਿਰ ਇੱਥੋਂ ਮਤਲਬ ਕਿ ਮੇਜਰ ਬਾਈ ਜੀ ਅੱਖਾਂ ਭਰਿਆ ਏ। ਮੈਂ ਜਦੋਂ ਆਇਆ ਮੈਨੂੰ ਭਾਵੁਕ ਜਿਹੇ ਹੋ ਕੇ ਮਿਲਿਆ, ਆ ਗਿਆ ਮੈਂ, ਹਾਂ ਚਲੋ।
ਹੂੰ।
ਕਹਿੰਦਾ ਮੈਂ ਵਰਦੀਆਂ ਵਾਲਾ ਮੈਟਰ ਵਾਲਾ ਬੈਗ ਜੇ ਚੱਕ ਕੇ ਬੈਠੇ, ਉਦੋਂ ਮਰੂਤੀ ਕਾਰ ਹੁੰਦੀ ਸਾਡੇ ਕੋਲ ਕਿਰਾਏ ਦੀ।
ਹਾਂ।
ਕਹਿੰਦਾ ਬਾਈ ਤੇਰੇ ਘਰ ਵਾਲੀ ਕੀ ਕਰਦੀ ਹੈ? ਮੈਂ ਕਿਹਾ ਬਾਈ ਉਹ ਪ੍ਰਾਈਵੇਟ ਸਕੂਲ 'ਚ ਪੜ੍ਹਾਉਣ ਲਾਈ ਹੈ, 2-3 ਕੁ ਮਹੀਨੇ ਹੋ ਗਏ, 400 ਰੁਪਈਆ ਲੈਂਦੀ ਹੈ। ਕਹਿੰਦਾ ਉਹਦਾ ਫੋਨ ਆਇਆ ਸੀ, ਹਾਂ ਤੂੰ ਕਹਿੰਦਾ ਪੈਸੇ ਨਹੀਂ ਦੇ ਕੇ ਆਇਆ ਘਰੇ।
ਹੂੰ। ਅੱਛਾ।
ਮੈਂ 10,000 ਫੜਾ ਕੇ ਆਇਆ।
ਹਾਂ।
ਕਹਿੰਦਾ ਉਹ ਤਾਂ ਕਹਿੰਦੀ ਵੀ ਤੁਸੀਂ ਮੈਨੂੰ ਫੋਨ ਆਇਆ ਸੀ ਵੀ ਤੁਸੀਂ ਉਹਦੇ 3200 ਬਣਦਾ ਸੀ ਉਹ ਵੀ ਨਹੀਂ ਦਿੱਤਾ।
ਅੱਛਾ।
ਮੈਂ ਬਾਈ ਮੈਂ 10,000 ਫੜਾ ਕੇ ਆਇਆ।
ਹਾਂ
ਮੈਂ ਜਦੋਂ ਢਿੱਲਾ ਜਿਹਾ ਮੂੰਹ ਕਰ ਲਿਆ, ਹੱਸ ਪਿਆ ਬਾਈ। ਕਹਿੰਦਾ ਉਹਦਾ ਫੋਨ ਆਇਆ ਸੀ, ਪੁੱਛਦੀ ਸੀ ਵੀ ਕਿੰਨੇ ਪੈਸੇ ਦਿੱਤੇ ਆ।
ਹਾਂ।
ਮੈਂ ਕਿਹਾ ਤੁਸੀਂ ਫਿਰ ਕੀ ਕਹਤਾ?
ਅੱਛਾ।
ਕਹਿੰਦਾ ਮੈਂ ਕਹਿੰਦਾ ਵੀ 10,000 ਮੈਂ ਦਿੱਤਾ। ਕਹਿੰਦਾ ਉਹਦਾ ਮਨ ਖੜ ਗਿਆ।
ਹਾਂ।
ਮੈਂ ਚਲੋ ਧੰਨਵਾਦ। ਫਿਰ ਤਾਂ ਬਾਈ ਜੀ ਅਸੀਂ ਇੱਕ ਦੂਜੇ ਨੂੰ ਅਫੀਮ ਦੇ ਨਸ਼ੇ ਵਾਂਗੂ ਲੱਗ ਗਏ, ਮੈਂ ਤੇ ਬਾਈ Major Rajasthani.
ਅੱਛਾ।
ਫਿਰ ਤਾਂ ਦਿਲਾਂ ਚੋਂ ਨਿਕਲੇ ਨਹੀਂ ਅਸੀਂ ਇੱਕ ਦੂਜੇ ਦੇ,
ਹੂੰ।
ਅਸੀਂ ਨਹੀਂ ਇੱਕ ਦੂਜੇ ਦੇ ਪਰਿਵਾਰਾਂ ਦੇ ਦਿਲਾਂ ਚੋਂ ਵੀ ਨਹੀਂ ਨਿਕਲੇ। ਇੱਥੋਂ ਮੇਰਾ ਸਫ਼ਰ ਸ਼ੁਰੂ ਹੋਇਆ।